ਪਰਮੇਸ਼ਰ ਦੀ ਮਹਿਮਾ। ਸਾਡੇ ਵਿੱਚ ਲਲਿਤ ਜੀ ਜਲੰਧਰ ਤੋਂ ਜੋ ਆਏ ਹਨ, ਸੋ ਪਰਮੇਸ਼ਰ ਦਾ thanks ਕਰਦੇ ਹਾਂ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਨੇ ਫੋਨ ਦੇ ਉੱਤੇ ਦੱਸਿਆ ਸੀਗਾ ਪਿਛਲੇ ਹਫਤੇ ਦੇ ਵਿੱਚ ਕਿ ਔਰ ਇਹਨਾਂ ਨੇ ਦਰਸ਼ਨ ਦੇਖਿਆ ਸੁਪਨ ਦੇ ਵਿੱਚ ਕਿ ਪ੍ਰਾਰਥਨਾ ਕਰ ਰਹੇ ਆ ਔਰ ਗੈਰ ਭਾਸ਼ਾ ਜਿਹੜੇ ਵਿੱਚ ਪ੍ਰਾਰਥਨਾ ਕਰ ਰਹੇ ਆ ਔਰ ਪਵਿੱਤਰ ਆਤਮਾ ਨੂੰ ਉੱਤਰ ਦੇਖਿਆ। ਸੋ ਇਹਨਾਂ ਨੇ ਦੇਖਿਆ ਸੀਗਾ ਕਿ ਹਾਂ, ਇਹਨਾਂ ਨੇ ਮਤਲਬ ਕਿ ਉਹ ਦੇਖੇ, ਪਰਮੇਸ਼ਰ ਦੇ ਫਰਿਸ਼ਤੇ ਦੇਖੇ, ਪਰਮੇਸ਼ਰ ਦੇ ਜਿਹੜੇ ਦੂਤ ਆ, ਕਿਉਂਕਿ ਪਰਮੇਸ਼ਰ ਦੇ ਸਵਰਗਦੂਤ ਜਿਹੜੇ ਆ ਉਹ ਲੰਬੇ ਬਸਤਰ ਪਹਿਨਦੇ ਹਨ। ਸੋ ਸਾਨੂੰ ਵੀ ਉਹ ਬਸਤਰ ਸਾਡੇ ਲਈ ਪਹਿਨਾਏ ਜਾਣਗੇ। ਸੋ ਇਹਨਾਂ ਨੂੰ ਖੁਦਾ ਦੇ ਸਵਰਗਦੂਤਾਂ ਦਾ ਪ੍ਰਕਾਸ਼ ਹੋਇਆ ਔਰ ਉੱਥੇ ਫਿਰ ਇਹਨਾਂ ਨੂੰ ਮਤਲਬ ਕਿ ਕਿਹਾ ਸੀਗਾ ਕਿ ਦਰਸ਼ਨ ਰਾਹੀਂ ਕਿ ਪਰਮੇਸ਼ਰ ਇਹਨਾਂ ਨੂੰ ਗੈਰ ਭਾਸ਼ਾ ਦਾ ਵਰਦਾਨ ਦਿਆ ਜਾ ਰਿਹਾ, ਅਨਯ ਭਾਸ਼ਾ। ਸੋ ਅਨਯ ਭਾਸ਼ਾ ਦਾ ਵਰਦਾਨ ਉਸ ਵਿਅਕਤੀ ਨੂੰ ਮਿਲਦਾ ਜਿੱਥੋਂ ਰੱਬ ਖੁਸ਼ ਹੋ ਜਾਂਦਾ ਆ। ਔਰ ਪਹਿਲੀ ਪ੍ਰਾਰਥਨਾ ਹੁੰਦੀ ਆ ਕਿ ਮਤਲਬ ਕਿ ਆਪਾਂ ਪ੍ਰਾਰਥਨਾ ਕਰਦੇ ਆ ਜਿਸ ਸਮੇਂ ਵਿੱਚ ਬੈਠੇ ਆ ਉਸ ਦੇ ਲਈ, ਤੇ ਦੂਸਰਾ ਪੜ੍ਹੀ ਹੋਈ ਪ੍ਰਾਰਥਨਾ ਕਰਦੇ, ਤੀਸਰੀ ਪ੍ਰਾਰਥਨਾ ਹੁੰਦੀ ਆ ਨੌਨ ਟੰਗ ਪ੍ਰੇਅਰ, ਮਤਲਬ ਗੈਰ ਭਾਸ਼ਾ ਦੀ ਪ੍ਰਾਰਥਨਾ। ਲਿਖਿਆ ਆਤਮਾ ਜਿਹੜਾ ਆ ਉਹ ਭੇਤ ਦੀਆਂ ਗੱਲਾਂ ਪਰਮੇਸ਼ਰ ਨਾਲ ਕਰਦਾ, ਤੇ ਜਿਹੜਾ ਗੈਰ ਭਾਸ਼ਾ ਪ੍ਰਾਰਥਨਾ ਕਰਦਾ ਹੈ ਉਹ ਆਪਣੀ ਵੀ ਉੱਨਤੀ ਕਰਦਾ ਆ ਤੇ ਸੁਣਨ ਵਾਲਿਆਂ ਦੀ ਵੀ ਉੱਨਤੀ ਕਰਦਾ ਹੈਗਾ। ਤੇ ਜੋ ਕੋਈ ਗੈਰ ਭਾਸ਼ਾ ਪ੍ਰਾਰਥਨਾ ਕਰਦਾ ਤੇ ਉਹ ਪਰਮੇਸ਼ਰ ਦੇ ਨਾਲ ਭੇਤ ਦੀਆਂ ਗੱਲਾਂ ਕਰਦਾ ਹੈ। ਸਾਰੇ ਬੋਲੋ ਹਾਲੇਲੂਇਆ। ਸੋ ਜਿੱਦਾਂ ਆਤਮਾ ਦੇ ਅਭਿਸ਼ੇਕ ਦੇ ਨਾਲ ਪ੍ਰਾਰਥਨਾ ਕੀਤੀ ਗਈ, ਸੋ ਪਵਿੱਤਰ ਆਤਮਾ ਨੇ ਤੁਸੀਂ ਸੁਣਿਆ ਕਿ ਕੀ ਕੁਛ ਕਿਹਾ ਹੈ ਕਿ ਕੀ ਕੁਛ ਹੋਵੇਗਾ, ਸੰਗਤ 'ਚ ਬਹੁਤ ਜ਼ਿਆਦਾ ਵਾਧਾ ਹੋਵੇਗਾ, ਕਰਜ਼ੇ ਉਤਰਨਗੇ ਔਰ ਚੰਗਿਆਈ ਮਿਲੇਗੀ। ਸੋ ਖੁਦਾ ਦੇ ਆਤਮਾ ਨੇ ਇਹ ਆ ਕੇ ਤੁਹਾਨੂੰ ਬਲੈਸ ਕਰਕੇ ਗਿਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਔਰ ਲਲਿਤ ਜੀ ਨੂੰ ਗਿਫਟ ਮਿਲਿਆ ਆ ਕਿ ਅਨਯ ਭਾਸ਼ਾ ਦਾ, ਗੈਰ ਭਾਸ਼ਾ ਦਾ। ਸਾਰੇ ਬੋਲੋ ਹਾਲੇਲੂਇਆ। ਤੇ ਜਿਹਨੂੰ ਜਦੋਂ ਪਰਮੇਸ਼ਰ ਜਿਸ ਵਿਅਕਤੀ ਤੋਂ ਖੁਸ਼ ਹੁੰਦਾ ਤੇ ਉਹਨੂੰ ਦਿੰਦਾ ਆ, ਠੀਕ ਹੈ ਨਾ? ਸੋ ਇਸੇ ਤਰ੍ਹਾਂ ਪਰਮੇਸ਼ਰ ਨੇ ਗੈਰ ਭਾਸ਼ਾ ਦਾ ਵਰਦਾਨ ਦਿੱਤਾ ਆ। ਸੋ ਗੈਰ ਭਾਸ਼ਾ 'ਚ ਵੱਧ ਤੋਂ ਵੱਧ ਆਪਾਂ ਦੁਆ ਕਰਦੇ ਜਾਣਾ ਆ। ਤੇ ਖੁਦਾ ਪੌਲੁਸ ਕਹਿੰਦਾ ਹੈ ਕਿ ਮੈਂ 1000 ਤੋਂ ਵੱਧ ਗੈਰ ਭਾਸ਼ਾ ਬੋਲ ਸਕਦਾ ਹਾਂ। ਸਾਰੇ ਬੋਲੋ ਹਾਲੇਲੂਇਆ। ਸੋ ਇਸੇ ਤਰ੍ਹਾਂ ਪਰਮੇਸ਼ਰ ਨੇ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇਸ ਦੀ ਮਦਦ ਕੀਤੀ ਹੈ। ਸੋ ਤੁਸੀਂ ਵੀ ਖੁਦਾ ਦੇ ਵਿੱਚ ਵਧਦੇ ਜਾਓ, ਪ੍ਰਭੂ ਤੁਹਾਡੀ ਸਹਾਇਤਾ ਕਰੇਗਾ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਹਾਂ, ਤਾਲੀ ਵਜਾ ਕੇ ਅਸੀਂ ਪਰਮੇਸ਼ਰ ਦਾ ਧੰਨਵਾਦ। ਸਾਰੇ ਬੋਲੋ ਹਾਲੇਲੂਇਆ। ਸੋ ਪਰਮੇਸ਼ਰ ਦਾ ਅਭਿਸ਼ੇਕ ਜਿਹੜਾ ਆ, ਇਹ ਜੋ ਆ ਦੇਖੋ, ਆਇਲ ਹੈ, ਤੇਲ ਹੈ, ਤੇਲ।
ਹਾਲੇਲੂਇਆ।
ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਇਹਦੇ ਹੱਥਾਂ ਤੇ ਤੇਲ ਆ ਗਿਆ, ਜਿਸ ਤਰ੍ਹਾਂ ਆਤਮਾ ਦਾ ਤੇਲ, ਅਭਿਸ਼ੇਕ ਖੁਦਾ ਦਾ। ਔਰ ਇਹ ਜਿਸ ਤਰ੍ਹਾਂ ਸਰੋਂ ਦਾ ਤੇਲ ਹੈ, ਇਸੇ ਤਰ੍ਹਾਂ ਤੇਲ ਜਿਹੜਾ ਹੈਗਾ ਹੈ। ਸਾਰੇ ਬੋਲੋ ਹਾਲੇਲੂਇਆ। ਸੋ ਪਰਮੇਸ਼ਰ ਦਾ thanks ਕਰਦੇ ਹਾਂ, ਸਾਰੇ ਮਹਿਮਾ ਪਰਮੇਸ਼ਰ ਨੂੰ।